ਫੈਕਟਰ ਹੈ, ਹਰੇਕ ਘਰ ਦੇ ਵਿੱਚ ਦਵਾਈਆਂ ਨੇਗੀਆਂ, ਬਿਮਾਰੀਆਂ ਨੇ ਸਾਨੂੰ ਘੇਰ ਲਿਆ। ਪਹਿਲਾਂ 90 90, 80 80, 100 100 ਸਾਲ ਦੇ ਬਜ਼ੁਰਗ ਹੁੰਦੇ ਸੀਗੇ, ਅੱਜ ਹਰੇਕ ਬੰਦੇ ਨੂੰ, ਜੰਮਦੇ ਬੱਚੇ ਨੂੰ ਬਿਮਾਰੀ ਹੈ। ਇਹ ਬਿਮਾਰੀ ਦਾ ਕਾਰਨ ਕੀ ਹੈ? ਕਿਉਂਕਿ ਜਿਹੜਾ ਸਾਡਾ ਪੌਣ ਪਾਣੀ ਇਹ ਸਭ ਕੁਝ ਤਬਾਹ ਹੋਈ ਜਾਂਦਾ। ਸਾਡੇ ਹੋ ਗਿਆ, ਹਜੇ ਤੁਹਾਡੇ ਫਰਕ ਹੈ, ਇੱਥੇ ਤੁਹਾਡੇ ਬਹੁਤ ਫਰਕ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਹੁਤ ਤੁਹਾਡੇ ਵਾਤਾਵਰਨ ਤੁਹਾਡਾ ਸਹੀ ਹੈ। ਜੇ ਤੁਸੀਂ ਸਾਡੇ ਜਾਓਗੇ, ਸਾਡੇ ਕੋਲੇ ਧੌਲਾ ਫੈਕਟਰੀ ਲੱਗੀ ਹੋਈ ਹੈ। ਇੱਥੋਂ ਤੱਕ ਦੱਸਣ ਦੇ ਵਿੱਚ ਇਹ ਆਇਆ, ਜਿਹੜੀ ਧੌਲਾ ਫੈਕਟਰੀ ਲੱਗੀ ਹੋਈ ਆ, ਉਸ ਫੈਕਟਰੀ ਦੇ ਮਾਲਕ ਦਾ ਵੀ ਇਸ ਫੈਕਟਰੀ ਦੇ ਵਿੱਚ ਹਿੱਸਾ ਹੈ। ਤਾਂ ਕਰਕੇ ਜਿਹੜਾ ਮੈਨੂੰ ਉਹਨਾਂ ਨੇ ਇੱਧਰੋਂ ਗ੍ਰਿਫਤਾਰ ਕਰਕੇ ਰੱਖਿਆ। ਸਾਡੇ ਜਿਹੜੇ ਪੰਜਾਬ ਦੇ ਜਿਹੜੇ ਆਪਣੇ ਪੰਜਾਬ ਦੇ ਜਿਹੜੇ ਉਹ ਫੈਕਟਰੀ, ਜਿਹੜੀ ਧੌਲਾ ਫੈਕਟਰੀ ਹੈ, ਰਜਿੰਦਰ ਗੁਪਤਾ ਮਾਲਕ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਰਾਜ ਸਭਾ ਮੈਂਬਰ ਲਾਇਆ ਹੋਇਆ, ਉਸ ਬੰਦੇ ਦਾ ਵੀ ਇਹ ਫੈਕਟਰੀ ਦੇ ਵਿੱਚ ਹਿੱਸਾ ਸੁਣੀਦਾ। ਤਾਂ ਕਰਕੇ ਮੈਨੂੰ ਇਹਨਾਂ ਨੇ ਸਾਰੀ ਰਾਤ ਥਾਣੇ ਦੇ ਵਿੱਚ ਕਢਾ ਕੇ ਰੱਖੀ। ਮੈਨੂੰ ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਪੰਜਾਬ 'ਚ ਵੀ ਕਹਿੰਦੇ ਨੇ, ਤੂੰ ਰਾਜਸਥਾਨ ਕਦੇ ਤੁਰ ਪਿਆ? ਮੈਂ ਕਿਹਾ ਆਪਣਾ ਭਾਈਚਾਰਾ ਹੈ, ਅਸੀਂ ਸਾਰੇ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ। ਧਰਮਾਂ, ਮਜ਼ਹਬਾਂ, ਜਾਤਾਂ ਪਾਤਾਂ ਇੱਥੇ ਕੋਈ ਨਹੀਂ ਹੈਗੀਆਂ। ਜੇ ਪੂਰਾ ਧਰਮ ਦੀ ਵੀ ਗੱਲ ਕਹਾਂਗੇ ਵੀ ਧਰਮ ਕੀ ਆ, ਧਰਮ ਨੂੰ ਵੀ ਕਮਾਉਣਾ ਪੈਂਦਾ ਹੈ। ਧਰਮ ਨੂੰ ਕਮਾਉਣਾ ਪੈਂਦਾ ਹੈ। ਜੇ ਅਸੀਂ ਇਕੱਲੀ ਕੱਟੜਪੰਥੀ ਇੱਧਰ ਹੀ ਰੱਖੀ ਜਾਵਾਂਗੇ, ਉਹ ਚੀਜ਼ ਨਹੀਂ ਹੈਗੀ। ਇਨਸਾਨੀਅਤ ਪੈਦਾ ਕਰਨੀ ਪੈਂਦੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ, ਉਹਨੂੰ ਸਮਝਣਾ ਪੈਣਾ ਹੈ। ਇਸ ਕਰਕੇ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਆਪਣਾ ਆਪਣਾ ਜਿਹੜਾ ਇਹ ਭਾਈਚਾਰਾ ਚੱਲੂਗਾ। ਕਹੀਂ ਬੋਲ ਪਾ ਬਈ, ਕੋਈ ਗੱਲ ਨਹੀਂ। ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਇਹ ਸਾਰਾ ਆਪਣਾ ਭਾਈਚਾਰਾ ਹੈ। ਇਸ ਕਰਕੇ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਪਹੁੰਚਦੇ ਆ। ਪਰ ਵੀਰੋ, ਮੇਰੇ ਭਰਾਵੋ, ਇਸ ਫੈਕਟਰੀ ਦੀ ਜਦੋਂ ਸ਼ੁਰੂਆਤ ਹੋਈ ਸੀਗੀ, ਅਸੀਂ ਉਦੋਂ ਵੀ, ਮੈਂ ਇੱਥੇ ਜਦੋਂ ਅੰਦੋਲਨ ਸ਼ੁਰੂ ਹੋਇਆ ਉਦੋਂ ਵੀ ਇੱਥੇ ਹਾਜ਼ਰੀ ਲਵਾ ਗਿਆ। ਜਦੋਂ ਜਦੋਂ ਲੋੜ ਪੈਂਦੀ ਰਹੀ, ਉਦੋਂ ਆਉਂਦਾ ਰਿਹਾ। ਪਰ ਹੁਣ ਜਦੋਂ ਇਹ ਵੱਡਾ ਪ੍ਰੋਗਰਾਮ ਰੱਖਣ ਦੇ ਮੈਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ। ਇਸ ਕਰਕੇ ਮੇਰੇ ਵੀਰੋ ਭਰਾਵੋ, ਜੇਲ੍ਹਾਂ ਥਾਣੇ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਮਰਨਾ ਹਰ ਇੱਕ ਬੰਦੇ ਨੇ ਹੈ। ਮੌਤ ਅਜਿਹੀ ਮੌਤ ਹੋਣੀ ਚਾਹੀਦੀ ਆ ਜਿਹੜੀ ਲੋਕਾਂ ਦੇ ਲੇਖੇ ਲੱਗੇ। ਕਿਸੇ ਨੇ ਬਿਮਾਰ ਹੋ ਕੇ ਮਰ ਜਾਣਾ, ਕਿਸੇ ਨੇ ਮਰ ਜਾਣਾ।
Sarfaraz Naqvi, WhatsApp audio.
ਮੈਨੂੰ ਕੋਈ ਇਸ ਚੀਜ਼ ਦਾ ਡਰ ਨਹੀਂ ਹੈਗਾ ਯਾਰ, ਜੇ ਲੋਕਾਂ ਲਈ ਮਰ ਜਾਂਗੇ ਤਾਂ ਬੜੀ ਸਕੂਨ ਨਾਲ ਮੌਤ ਆਊਗੀ। ਇਸ ਕਰਕੇ ਭਰਾਵੋ।